ਸਸਿਗਲ ਭਾਈ ਜੋ ਤਸਵੀਰ ਦੇਖ ਰਹੇ ਤੁਸੀਂ ਇਹ ਕਿਸਾਨੀਆਂ ਨਾਲ ਦਾ ਭਾਈ ਹੱਥ 'ਚ ਕੀ ਹੈ ਇਹ ਭਾਈ ਅਥਰੂ ਗੈਸ ਵਾਲੇ ਗੋਲੇ ਹਾਂ ਇਹ ਉਧਰੋਂ ਭਾਈ ਤਕਰੀਬਨ ਪਹਿਲਾਂ ਤਾਂ 40-50 ਛੱਡੇ ਇਹਨਾਂ ਨੇ ਪਰ ਨੌਜਵਾਨ ਕਹਿੰਦੇ ਹੋਰ ਦਿੱਟੋ ਕਹਿੰਦੇ ਅਸੀਂ ਨਹੀਂ ਰੱਜੇ ਆਏ ਕਿ ਹੋਰ ਦਿੱਟੋ ਸਾਡੇ 'ਚ ਬਹੁਤ ਜਨੂੰਨ ਹਾਂ ਉਹਨਾਂ ਨੇ ਭਾਈ ਫੇਰ 40-50 ਤਕਰੀਬਨ 100 ਤੋਂ ਵੱਧ ਇਹਨਾਂ ਨੇ ਗਏ ਛੱਡੇ ਆ ਅੱਛਾ ਇਸ ਤੋਂ ਬਚਿਆ ਕਿਵੇਂ ਜਾ ਸਕਿਆ ਇਹ ਤਾਂ ਬਚਿਆ ਹੀ ਦੇਖੋ ਪੇਟ ਪਟਾਕੇ ਵੱਜਣ ਤੋਂ ਪਹਿਲਾਂ ਤਾਂ ਇਹਨੂੰ ਹੱਥ ਨਾ ਪਾਓ ਇੱਕ ਨਿਹੰਗ ਸਿੰਘ ਨੇ ਇੱਥੇ ਹੱਥ ਪਾ ਲਿਆ ਉਹਦਾ ਬੇਚਾਰੇ ਦਾ ਹੱਥ ਚਲਿਆ ਗਿਆ ਲਹੂ ਹੀ ਲਹੂ ਹੋ ਗਿਆ ਉਹਦੇ ਹੱਥ ਬੰਬ ਵੱਜਣ ਤੋਂ ਪਹਿਲਾਂ ਕਦੇ ਨਾ ਹੱਥ ਪਾਓ ਇਹਨੂੰ ਜਦੋਂ ਇਹਦਾ ਪਟਾਕਾ ਵੱਜ ਗਿਆ ਇਹਦਾ ਧੂਆਂ ਬਹੁਤ ਹੁੰਦਾ ਗਿੱਲੀ ਬੋਰੀ ਕਰੋ ਇੱਕ ਗਿੱਲੀ ਬੋਰੀ ਨਾਲ ਇਹ ਬੰਬ ਟਾਕ ਦਿਓ ਇੱਕ ਤੁਸੀਂ ਆਪਣੇ ਜੇਬ ਦੇ ਵਿੱਚ ਨੂਨ ਰੱਖੋ ਕਿਉਂਕਿ ਸਾਹ ਹੁਣ ਔਖਾ ਹੋ ਜਾਂਦਾ ਉਸ ਮੌਕੇ ਤੇ ਉਸ ਤੋਂ ਬਾਅਦ ਥੋੜਾ ਜਿਹਾ ਨੂਨ ਚਟੋ ਨੂਨ ਚਟੋ ਉਸ ਤੋਂ ਬਾਅਦ ਜਿਹੜਾ ਅੱਖਾਂ ਨਾ ਮળો ਤੁਸੀਂ ਕਿਉਂਕਿ ਡੈਮੇਜ ਹੋ ਸਕਦੇ ਨੇ ਅੱਖਾਂ ਇਹਨਾਂ ਨੂੰ ਜਰਨਾ ਸਿੱਤੋ ਥੋੜਾ ਜਿਹਾ ਗਿੱਲਾ ਕੱਪੜਾ ਕਰਕੇ ਹਲਕਾ ਹਲਕਾ ਮਾਰ ਲਓ ਹੁਣ ਮੇਰੀ ਜੇਬ 'ਚ ਰਮਾਲ ਹੋਣਾ ਇੱਕ ਗਿੱਲਾ ਕੀਤਾ ਹੋਇਆ ਇਹ ਦੇਖ ਲਓ ਇਹ ਮੈਂ ਗਿੱਲਾ ਕਰਕੇ ਰੱਖਿਆ ਹੋਇਆ ਅੱਖਾਂ ਤੇ ਮਨ ਨੂੰ ਜਿਹੜੀ ਆ ਬੋਰੀਆਂ ਨੇ ਸਾਰੇ ਨੌਜਵਾਨ ਜਿੰਨੇ ਵੀ ਨੇ ਇਹ ਗਿੱਲੀਆਂ ਬੋਰੀਆਂ ਕਰਕੇ ਰੱਖਣ ਪਟਾਕੇ ਵੱਜਣ ਤੋਂ ਬਾਅਦ ਉੱਪਰ ਰੱਖਿਓ ਤੋਂ ਪਹਿਲਾਂ ਬੰਬ ਨੂੰ ਹੱਥ ਨਾ ਪਾਇਓ ਨਹੀਂ ਤੁਹਾਡੇ ਹੱਥ ਜਾਂ ਤੁਹਾਡਾ ਕੋਈ ਅੰਗ ਜਾ ਸਕਦਾ ਮੈਂ بار بار اپیل ਕਰਦਾ ਪਟਾਕਾ ਵੱਜਣ ਤੋਂ ਪਹਿਲਾਂ ਬੰਬ ਵੱਜਣ ਤੋਂ ਪਹਿਲਾਂ ਇਹਦੀ ਆਵਾਜ਼ ਤੋਂ ਪਹਿਲਾਂ ਨਾ ਹੱਥ ਪਾਇਓ ਅੱਛਾ ਕਿੰਨੇ ਕ ਬੰਬ ਨੇ ਜਿਹੜੇ ਤੁਸੀਂ ਡਿਫਿਊਜ਼ ਕਰਤੇ ਐਵੇਂ ਮੈਂ तकरीबन 8-9 ਬੰਬ ਡਿਫਿਊਜ਼ ਕਰਤੇ ਇਹਨਾਂ ਦੇ ਉੱਪਰ ਬੋਰੀ ਸਿੱਟੀ ਆ ਇੱਕ ਤਾਂ 3-4 ਬੰਬ ਪੈ ਦੀ ਉਹਨਾਂ ਤੇ ਬੋਰੀ ਟੱਗਿਆ ਫਿਰ ਬੋਰੀ ਇੱਕ ਉਹ ਉੱਥੇ ਗਟਰ ਦੇ ਹੇਠਾਂ ਤੇ ਉਹ ਤੇ ਟੱਗਿਆ ਫਿਰ ਦੋ ਤਿੰਨ ਚੱਲਿਆ ਉਹਨਾਂ ਤੇ ਟੱਗਿਆ तकरीबन 8-9 ਬੰਬਾਂ ਤੇ